ਲੈ ਬਾਈ ਸੁਣੋ।
ਹਾਂ ਬਾਈ, ਮੁੰਡੇ ਦੀ ਨਾ ਵੀਡੀਓ ਸ਼ੇਅਰ ਕਰ ਦਿਓ। ਸਾਡੇ ਪਿੰਡੋਂ ਆ ਮੁੰਡਾ ਬੜਾ ਸ਼ਰੀਫ ਆ ਤੇ ਕੰਮ ਧੰਦੇ ਦੀ ਐਂ ਰੜਕ ਕੱਢੀ ਆਉਂਦਾ ਆ। ਕੋਠੀ ਪਾਉਂਦਾ ਸੀ ਮੇਰਾ ਭਰਾ ਤੇ ਉਹਦੇ ਲੱਗਿਆ ਹੋਇਆ, ਕਿੰਨੇ 8-9 ਮਹੀਨੇ ਹੋ ਗਏ ਨਾ। ਯਾਦ ਆ ਨਾ ਤੇਰਾ ਨਾਂ? ਤੇ ਇੱਕ ਨਾ ਇਹ ਆਪਣਾ ਦੇਵ ਖਰੋੜ ਦਾ ਬੜਾ ਤਕੜਾ ਫੈਨ ਆ। ਕਿਹੜੀ ਫਿਲਮ ਵੇਖੀ ਸੀ ਉਹਦੀ ਤੂੰ? ਦੇਵ ਖਰੋੜ ਦੀ ਕਿਹੜੀ ਫਿਲਮ ਹੈ ਨਾ?
ਦੇਵ ਖਰੋੜ ਦੀ ਤਾਂ
ਦੇਵ ਖਰੋੜ ਤੂੰ, ਅੱਛਾ, ਨਾਂ ਤੈਨੂੰ ਗਾਂਧੀ ਕਹਿੰਦਾ ਹੁੰਦਾ ਤੂੰ।
ਰੁਪਿੰਦਰ ਗਾਂਧੀ ਦੀ।
ਅੱਛਾ, ਰੁਪਿੰਦਰ ਗਾਂਧੀ ਆਹਨਾ ਹੁਣ ਤੂੰ ਦੇਵ ਖਰੋੜ ਨੂੰ। ਠੀਕ ਆ, ਠੀਕ ਆ। ਉਹ ਵੇਖੀ ਸੀ ਗਾਂਧੀ ਫਿਲਮ, ਕਿਵੇਂ ਲੱਗੀ ਫਿਰ?
ਘੈਂਟ।
ਇਹ ਬਈ ਉਹਦੀਆਂ ਗੱਲਾਂ ਹੈਂ, ਡਾਇਲਾਗ
ਡਾਇਲਾਗ ਹੈ। ਚੰਗੇ ਆ।
ਅੱਛਾ।
ਠੀਕ ਆ, ਹਰ ਦੀ ਰਿਸਪੈਕਟ ਕਰਦਾ।
ਕਿਵੇਂ?
ਹਰ ਦੀ ਰਿਸਪੈਕਟ ਹੀ ਕਰਦਾ।
ਰਿਸਪੈਕਟ ਕਰਦਾ ਹਰੇਕ ਦੀ। ਸਹੀ ਆ, ਹਾਂ।
ਬਈ ਕਿਸੇ ਨੂੰ ਮਾੜਾ ਨਹੀਂ ਬੋਲਿਆ।
ਇੱਧਰ ਝਾਕ ਕੇ, ਝਾਕ।
ਜਿਹੜਾ ਵੈਰ ਕਰਦਾ, ਠੀਕ ਆ, ਹਾਂ। ਜਿਹੜਾ ਬਈ ਆਪਣੀ ਧੀ ਭੈਣ ਨੂੰ ਛੇੜਦਾ, ਹਾਂ, ਫਿਰ ਉਹਨੂੰ ਤਾਂ ਗਾਹਾਂ ਕੁੱਟਦਾ ਬਹੁਤ ਆ।
ਅੱਛਾ, ਉਹਨੂੰ ਗਾਂਹ ਪਹੁੰਚਾ ਦਿੰਦਾ।
ਹਾਂ। ਹਾਂ। ਜੇ ਆਪਣੀਆਂ ਧੀਆਂ ਭੈਣਾਂ ਨੂੰ ਕੋਈ ਨਹੀਂ ਛੇੜਦਾ, ਹਾਂ, ਵਧੀਆ।
ਫੇਰ
ਤੇ ਨਹੀਂ ਤਾਂ ਮਾਫੀ ਮੰਗਾਉਂਦਾ।
ਓਹੋ।
ਹਾਂ ਜੀ।
ਨਹੀਂ, ਉਹਦਾ ਨਾਂ ਦੇਵ ਖਰੋੜ ਆ, ਤੂੰ ਕੀ ਆਹਨਾ ਉਹਨਾਂ ਨੂੰ? ਗਾਂਧੀ ਆਹਨਾ ਨਾ?
ਮੈਂ ਰੁਪਿੰਦਰ ਗਾਂਧੀ।
ਅੱਛਾ, ਉਹਦੀ ਫਿਲਮ ਬਣਾਈ ਸੀ ਉਹਨੇ, ਹਨਾ?
ਹਾਂ, ਹਾਂ।
ਘੈਂਟ ਆ ਕਿਰਦਾਰ ਉਹਦਾ?
ਘੈਂਟ।
ਘੈਂਟ ਲੱਗਦਾ ਰੋਲ?
ਘੈਂਟ ਪੂਰਾ।
ਜੇ ਉਹਦੇ ਤੱਕਰ ਇਹ ਵੀਡੀਓ ਪਹੁੰਚ ਗਈ ਆਪਣੀ, ਮੰਨ ਕੇ ਚੱਲ, ਹਾਂ, ਉਹਨੇ ਕਿਹਾ ਵੀ ਮੈਂ ਮੁੰਡੇ ਨੂੰ ਰੋਲ ਦੇਣਾ ਫਿਲਮ ਦੇ ਵਿੱਚ, ਹਾਂ, ਕਰ ਲੇਗਾ?
ਕਰ ਲਾਂਗੇ ਜੀ।
ਡਾਇਲਾਗ ਬੋਲ ਦੇਗਾ ਘੈਂਟ?
ਬੋਲ ਦਾਂਗੇ ਆਪਾਂ ਪੂਰੇ।
ਪੱਕੀ ਗੱਲ ਆ?
ਪੱਕੀ ਹੈ ਜੀ।
ਸੰਗਦਾ ਤਾਂ ਨਹੀਂ?
ਨਾ, ਆਪਾਂ ਤਾਂ ਨੈਟਾਂ ਤੇ ਵੀ ਪਹੁੰਚਾਉਣਾ।
ਲੈ ਵੀ ਮੈਂ ਉਹਦੇ ਤੱਕਰ, ਦੇਵ ਖਰੋੜ ਤੱਕਰ ਨਾ ਮੁੰਡੇ ਦੀ ਵੀਡੀਓ ਪਹੁੰਚਦੀ ਕਰੋ। ਬਾਹਲਾ ਸ਼ਰੀਫ ਮੁੰਡਾ, ਮਾਤਾ ਵਿਚਾਰੇ ਦੀ ਪੂਰੀ ਹੋਈ ਵੀ ਆ, ਪਿਓ ਹੀ ਆ ਇਕੱਲਾ ਤੇ ਕੰਮ ਧੰਦਾ ਕਰਕੇ ਆਪਦਾ ਟਾਈਮ ਪਾਸ ਕਰਦਾ। ਜਿੰਨਾ ਕਹਿ ਦਈਏ ਯਾਰ ਹੱਦੋਂ ਵੱਧ ਸਿਆਣਾ, ਨਾ ਕੋਈ ਨਸ਼ਾ ਨਾ ਪੱਤਾ, ਸਾਰੀ ਦਿਹਾੜੀ ਕੰਮ ਲੱਗਿਆ ਰਹਿੰਦਾ ਵਿਚਾਰਾ। ਇਹੋ ਜਿਹੇ ਫੱਕਰ ਬੰਦੇ ਦੀਆਂ ਯਾਰ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਦੇਵ ਖਰੋੜ ਨੂੰ ਕੀ ਕਹੇਂਗਾ ਤੂੰ ਫਿਰ, ਉਹਨੂੰ ਗਾਂਧੀ ਨੂੰ? ਉਹਦੇ ਵਾਸਤੇ ਤੂੰ ਚਾਰ ਲਾਈਨਾਂ ਬੋਲ ਦੇ ਵੀ ਕੀ ਕਹਿਣਾ ਚਾਹੁੰਦਾ ਉਹਨੂੰ, ਵਧੀਆ ਕੰਮ ਕਰਦਾ।
ਉਹਨੇ ਕਹਿਣਾ ਕੀ ਆ, ਆਪਾਂ ਇਹੀ ਗੱਲ ਕਹਿੰਦੇ ਆ ਬਈ ਹਾਂ, ਜਿੱਥੇ ਉਹਨੇ ਆਪਦੀ ਇੱਜ਼ਤ ਬਣਾ ਕੇ ਰੱਖਿਆ ਪੂਰੀ ਫੁੱਲ, ਬਈ ਦੂਜਿਆਂ ਨੂੰ ਸਮਝਾਉਂਦਾ ਜੀ, ਜਿਹੜੇ ਯਾਰ ਆ ਬਈ ਉਹੀ ਆਪਦੇ ਧੀ ਭੈਣ ਨੂੰ ਕੋਈ ਨਾ ਟੱਚ ਕਰੇ, ਠੀਕ ਆ, ਬਗਾਨਾ ਪੁੱਤ ਨਾ ਹੱਥ ਲਾਵੇ।
ਅੱਛਾ, ਧੀਆਂ ਭੈਣਾਂ ਦੀ ਇੱਜ਼ਤ ਕਰੇ।
ਜਾਣੀ ਕਿ ਕਹਿਣ ਦਾ ਭਾਵ ਬਈ ਇੱਜ਼ਤ ਕਰੇ।
ਸਾਰਿਆਂ ਨੂੰ ਕਰਨੀ ਚਾਹੀਦੀ ਹੈ ਨਾ।
ਹਾਂ।
ਤੇ ਜਿਹੜੇ ਆਹ ਗੀਤ ਗੂਤ ਲਾ ਕੇ ਲੰਘਦੇ ਗੰਦੇ ਟਰੈਕਟਰਾਂ ਤੇ, ਇਹ ਤੈਨੂੰ ਫਿਰ ਇਹ ਤਾਂ ਬਹੁਤ ਭੈੜੇ ਲੱਗਦੇ ਹੋਣੇ।
ਇਹ ਤਾਂ ਗਾਹਾਂ ਇਹਨਾਂ ਦਾ ਕੀ ਕਹਿ ਸਕਦੇ ਆ ਨਾ, ਸਰਕਾਰਾਂ ਵੀ ਆ ਗਈਆਂ ਜਿਹੜੀਆਂ ਕਰਦੀਆਂ ਹੀ ਨਹੀਂ।
ਨਹੀਂ, ਇਹ ਮਾੜੀ ਗੱਲ ਆ ਨਾ।
ਹਾਂ।
ਕਿਸੇ ਦੇ ਬਾਰ ਮੂਹਰ ਦੀ ਗਾਣੇ ਲਾ ਕੇ ਲੰਘਣੇ।
ਹਾਂ।
ਇਹਨਾਂ ਨੂੰ ਕੀ ਕਹਿਣਾ ਚਾਹੇਗਾ?
ਹੁਣ ਬਈ ਕਿਸੇ ਨੇ ਹੁਣ ਧੀ ਭੈਣ ਬਈ ਗਲੀਆਂ 'ਚ ਕਿਤੇ ਵੀ ਆ, ਬਈ ਗਾਣੇ ਤਾਂ ਗਲੀਆਂ 'ਚ ਤਾਂ ਬੰਦ ਹੀ ਕਰ ਦੇ ਕਰੋ।
ਬੰਦ ਚਾਹੀਦੇ ਹਨਾ।
ਬਾਕੀ ਜਿਹੜੇ ਕੋਈ ਮਸਟੰਡੇ ਜਿਹੜੇ ਮੰਡੀਰ ਹੁੰਦੀ ਆ ਸਕੂਲਾਂ ਮੂਹਰੇ ਖੱਪ ਪਾਉਂਦੇ ਫਿਰਦੇ,
ਹਾਂ, ਉਹਨਾਂ ਦੀ ਵੀ ਚਾਹੀਦੀ ਆ। ਜਾਣੀ ਕਿ ਆਪਾਂ ਤਾਂ ਇਹੀ ਆਨੇ ਆ ਬਈ ਸਾਰਿਆਂ ਨੂੰ ਕਿਸੇ ਦੀ ਨਹੀਂ ਲੋੜ ਬਈ, ਆਪਦਾ ਸਹੀ ਵਕਤ ਚਲੋ ਸਹੀ ਥਾਂ ਤੇ ਰਹੋ।
ਹਾਂ ਵੀ ਆਪਣੇ ਵੀ ਧੀਆਂ ਭੈਣਾਂ ਹੈਗੀਆਂ ਘਰੇ।
ਆਪਦੇ ਹਰ ਥਾਂ ਤੇ ਧੀ ਭੈਣ ਹੀ ਆ, ਭਲਾ ਦੀ ਚਾਚੇ ਤਾਏ ਦੀ ਧੀ ਭੈਣ ਆ।
Very good, very good.
ਆਪਾਂ ਇਹੀ ਚਾਹੁੰਦੇ ਆ ਬਸ।
ਲੈ ਵੀ ਮੁੰਡਾ ਇਹ ਨਾ ਕਦੇ ਪਿੰਡੋਂ ਘਰੋਂ ਬਾਹਰ ਨਹੀਂ ਨਿਕਲਿਆ, ਇਹ ਵਿਚਾਰਾ ਦਿਹਾੜੀ ਕਰਦਾ, ਛੋਟੀ ਜਿਹੀ ਉਮਰ ਆ। ਕਿੰਨੀ ਉਮਰ ਹੋ ਗਈ ਜਾਤ ਤੇਰੀ?
ਆਪਣੀ ਹੈਗੀ ਆ 25 ਸਾਲ।
25 ਤਾਂ ਨਹੀਂ ਹੋਣੀ ਯਾਰ, ਨਹੀਂ ਘੱਟ ਹੋਊਗੀ।
ਨਹੀਂ, 25 ਸਾਲ। ਨਾ ਨਾ,
ਛੋਟਾ ਜਿਹਾ ਤਾਂ ਹੈ ਸੀਗਾ ਤੂੰ ਯਾਰ। ਹੋ ਗਿਆ 25 ਸਾਲਾਂ ਦਾ?
25 ਸਾਲਾਂ ਦਾ ਹੈ।
ਲੱਗਦਾ ਨਹੀਂ ਅਜੇ ਤੂੰ। ਤੇ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ ਦਿਹਾੜੀ ਦਾ?
ਆਪਾਂ ਨੂੰ 9 ਮਹੀਨੇ।
ਨਹੀਂ ਨਹੀਂ, ਪਹਿਲਾਂ ਕਿੰਨੇ ਸਾਲ ਹੋ ਗਏ? ਬਹੁਤ ਚਿਰ ਦਾ ਤੂੰ ਦਿਹਾੜੀ ਦੂੜੀ ਤਾਂ ਆਉਣਾ ਯਾਰ, ਛੋਟਾ ਜਿਹਾ ਹੁੰਦਾ ਹੀ ਕੰਮ ਤਾਂ ਕਰਨ ਲੱਗ ਗਿਆ ਸੀ।
ਆਪਾਂ
ਮੰਮੀ ਤੇਰੀ ਕਦੋਂ ਬਿਮਾਰ ਹੋ ਗਈ ਸੀ ਕਿ ਕਿਹੜੇ?
ਉਹ ਤਾਂ ਪਹਿਲਾਂ ਹੋਈ ਆ।
ਇਹ ਨਾ ਬਈ ਮੈਂ ਤੁਹਾਨੂੰ ਇੱਕ ਕਹਾਣੀ ਦੱਸਦਾ ਇਹ ਮੁੰਡੇ ਦੀ। ਇਹਦਾ ਇੱਕ ਵੱਡਾ ਭਰਾ ਵੀ ਹੈਗਾ, ਉਹ ਤਾਂ ਹੁਣ ਵਧੀਆ, ਉਹ ਤਾਂ ਸੈੱਟ ਹੋ ਗਿਆ ਹਨਾ। ਕਾਹਦਾ ਕੰਮ ਕਰਦਾ ਉਹ?
ਜੀ, ਡਾਕਟਰ।
ਥੈਰੇਪੀ ਦਾ। ਇਹਨੇ ਆਪਦੀ ਮਾਤਾ ਦੀ ਇੰਨੀ ਸੇਵਾ ਕੀਤੀ ਨਾ ਬਈ, ਇੰਨੀ ਸੇਵਾ ਕੀਤੀ, ਉਹ ਵਿਚਾਰੀ ਰਹੀ ਕਈ ਸਾਲ ਬਿਮਾਰ, ਮੈਡੀਕਲ ਹਸਪਤਾਲ ਦੇ ਵਿੱਚ ਵੀ ਬਹੁਤ ਚਿਰ ਦਾਖਲ ਰਹੀ, ਘਰੇ ਵੀ। ਇਹਨੇ ਵਿਚਾਰੇ ਨੇ ਲੱਤਾਂ ਲੁੱਤਾਂ ਘੁੱਟਣੀਆਂ ਉਹਦੀਆਂ, ਬਹੁਤ ਸੇਵਾ, ਬਹੁਤ ਮੋਹ ਮੁਹੱਬਤ ਸੀਗਾ ਮਾਤਾ ਨਾਲ ਇਹਦਾ। ਤੇ ਉਹਦਾ ਇਹਨੂੰ ਦੁੱਖ ਵੀ ਬਹੁਤ ਆਇਆ ਵਿਚਾਰਾ, ਕਿਉਂਕਿ ਇਕਲੌਤਾ ਹੀ ਮਤਲਬ ਮੰਨ ਕੇ ਚੱਲੋ ਵੱਡਾ ਸੀ ਮੁੰਡਾ, ਇਹ ਛੋਟਾ ਸੀਗਾ। ਛੋਟਿਆਂ ਨੂੰ ਵੈਸੇ ਮਾਤਾ ਪਿਤਾ ਦਾ ਜ਼ਿਆਦਾ ਦੁੱਖ ਹੁੰਦਾ। ਤੇ ਸੋ ਵਧੀਆ ਕੰਮ ਧੰਦਾ ਕਰਦਾ, ਆਪਾਂ ਯਾਰ ਸਪੋਰਟ ਜਾਂ ਤੇਰੀ ਫੁੱਲ ਕਰਾਂਗੇ, ਕੋਈ ਨਹੀਂ, ਕਿਸੇ ਵੀ ਕੰਮ ਦੀ ਲੋੜ ਹੋਈ, ਕੋਈ ਕੰਮ ਸ਼ੁਰੂ ਕਰਨਾ ਹੋਇਆ ਹਨਾ।
ਸਹੀ ਆ।
ਮੈਂ ਤਾਂ ਆਣਾ ਹੁੰਦਾ ਇਹਨੂੰ ਵੀ ਤੂੰ ਆਪਦਾ ਦਿਹਾੜੀ ਜਾ ਕੇ।
ਹਾਂ, ਆਪਾਂ ਤਾਂ ਹਾਂ ਤਾਂ ਆਪਾਂ ਇਹੀ ਆਨੇ ਬਈ ਹਰ ਇੱਕ ਘਰ 'ਚ ਬਈ ਆਪਦੀ ਮਿਹਨਤ ਕਰੋ ਬਈ ਚੰਗੇ ਜਿੱਥੇ।
ਨਹੀਂ, ਮਿਹਨਤ ਤੂੰ ਬਹੁਤ ਕਰਦਾ।
ਵੈਸੇ ਆਪਾਂ ਇੱਕ ਗੱਲ ਕਹਿੰਦੇ ਆ ਬਈ ਜਿੱਥੇ ਮੰਡੀਰ ਨਸ਼ੇ ਕਰਦੀ ਆ, ਉਹ ਵੀ ਨਸ਼ੇ ਨਾ ਹੀ ਕਰਨ ਬਈ, ਆਪਦਾ ਸੁਧਾਰ, ਆਪਦਾ ਘਰ ਬਾਰ, ਆਪਦੇ ਮਾਂ ਪਿਓ ਨਾਲ ਸੇਵਾ ਕਰਨ, ਚੰਗਾ ਰਹਿਣ।
ਹਾਂ ਵੇਖੋ ਬਈ ਕਿੱਡੀਆਂ ਸਿਆਣੀਆਂ ਗੱਲਾਂ ਮੁੰਡੇ ਦੀਆਂ।
ਆਪਾਂ ਇਹੀ ਆਨੇ ਆ, ਪਰਮਾਤਮਾ ਬਾਕੀ ਜੋ ਕਰਦਾ ਉਹ ਸਹੀ।
ਕਿੰਨੀਆਂ ਪੜ੍ਹਿਆ ਯਾਦ?
9 9।
9 ਤੱਕ ਪੜ੍ਹਿਆ ਹੈ।
ਹਾਂਜੀ।
ਅੰਗਰੇਜ਼ੀ ਵੀ ਆਉਂਦੀ ਤੈਨੂੰ ਤਾਂ ਯਾਰ,
ਆਪਾਂ ਜਾਣਦੇ ਕੀ ਨਹੀਂ।
ਸਾਰਾ ਕੁਝ ਜਾਣਦਾ ਤੂੰ ਹੈ, ਹੁਸ਼ਿਆਰ ਬਹੁਤ ਆ ਯਾਰ।
ਹਾਂਜੀ।
ਚਲੋ ਠੀਕ ਆ, ਤੇ ਕੋਈ ਨਹੀਂ ਬਾਈ, ਇਹਦੀ ਨਾ ਆਪਾਂ ਮੁੰਡੇ ਦੀ ਇਹਦੀ ਵੀ ਫੇਸਬੁੱਕ ਆਈਡੀ ਬਣਾ ਕੇ ਦੇਵਾਂਗੇ।
ਓਕੇ।
ਸ਼ੌਂਕੀ ਬਹੁਤ ਆ ਮੁੰਡਾ ਇਹ ਫਿਲਮਾਂ ਵੇਖਣ ਦਾ, ਚੰਗੀਆਂ ਫਿਲਮਾਂ, ਚੰਗੀਆਂ ਗੱਲਾਂ ਕਰਨੀਆਂ, ਕੰਮ ਕਰਨਾ। ਹੁਣ ਇਹਦੀ ਸਿਹਤ ਬਹੁਤ ਡਾਊਨ ਹੋ ਗਈ, ਵਿਚਾਰਾ ਬਿਮਾਰ ਹੋਇਆ ਸੀ ਹਨਾ। ਹੁਣ ਠੀਕ ਆ?
ਓਕੇ। ਹਾਂ, ਠੀਕ ਹੈ।
15-20 ਦਿਨ ਬਿਮਾਰ ਰਿਹਾ ਹਨਾ।
ਹਾਂਜੀ।
ਕੀ ਹੋ ਗਿਆ ਸੀ?
ਬਸ ਪਹਿਲਾਂ ਤੈਨੂੰ ਦਰਦ ਹੋਣ ਲੱਗ ਗਿਆ ਸੀ, ਉਦੋਂ ਬਾਅਦ ਚ ਪੱਥਰੀ ਦਾ, ਫਿਰ ਉਦੋਂ ਬਾਅਦ ਚ ਮੈਂ ਕਿਹਾ ਚੱਲ ਕੰਮ ਤੇ ਜਾਵਾਂਗੇ, ਫਿਰ ਦੂਜੇ ਦਿਨ ਟਾਈਫਾਇਡ ਹੋ ਗਿਆ।
ਹਾਂ ਨਹੀਂ, ਹੁਣ ਟਾਈਫਾਇਡ ਹਟ ਗਿਆ ਹੁਣ?
ਟਾਈਫਾਇਡ ਬਾਰੇ। ਹਾਂਜੀ।
ਦਵਾਈ ਬੂਟੀ ਦੀ ਲੋੜ ਹੋਈ ਤਾਂ ਦੱਸ ਦੀ ਚੰਗਾ।
ਕੋਈ ਨੀ।
ਤੇ ਚੱਲ ਕੋਈ ਨਹੀਂ।
ਬਾਕੀ ਹੁਣ ਆਪਾਂ ਇਹੀ ਆਨੇ ਆ, ਜਿੰਨੀ ਬਈ ਮਦਦ ਕਰੋ ਅਗਲੇ ਦੀ।